NNR news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਹੋਰ ਮੈਂ ਗੱਲ ਦੱਸ ਦੇਵਾਂ ਕਿ ਤੁਸੀਂ ਲਗਾਤਾਰ ਪ੍ਰਵਾਸੀਆਂ ਦੀ ਵੀਡੀਓ ਇਸੇ ਚੈਨਲ ਤੇ ਦੇਖ ਰਹੇ ਸੀ, ਪਰ ਕਾਰਨ ਹੈ ਕਿ ਆਪਣਾ ਉਹ ਚੈਨਲ ਬੰਦ ਹੋ ਗਿਆ ਸੀਗਾ, ਤਕਰੀਬਨ 4-5 ਮਹੀਨੇ ਲਈ ਬੰਦ ਸੀ ਤੇ ਜਦੋਂ ਚੱਲਿਆ ਤੇ ਆਪਾਂ ਦੁਬਾਰਾ ਕੰਮ ਸ਼ੁਰੂ ਕਰਤਾ। ਹੁਣ ਫਰਜ਼ ਤੁਹਾਡਾ ਹੈ ਕਿ ਵੀਡੀਓ ਸ਼ੇਅਰ ਕਰਨ ਦਾ। ਪ੍ਰਵਾਸੀਆਂ ਨਾਲ ਵੀ ਆਪਣੇ ਕੋਈ ਦੁਸ਼ਮਣੀ ਨਹੀਂ ਹੈ, ਬਸ ਫਰਕ ਇੰਨਾ ਹੈ ਕਿ ਉਹ ਸਹੀ ਖਾਣ ਪੀਣ ਖਵਾਉਂਦੇ ਨਹੀਂ, ਚੰਗਾ ਨਹੀਂ ਖਵਾਉਂਦੇ। ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਕਿ ਗੰਦ ਪਾਉਂਦੇ ਆ, ਉਹੀ ਵਿੱਚੋਂ ਇੱਕੋ ਥਾਂ ਤੋਂ ਸਾਰਾ ਕੁਛ ਧੋ ਧੋ ਕੇ ਖਵਾਈ ਜਾਂਦੀ ਆ। ਇਹੋ ਜਿਹੀਆਂ ਵੀ ਵੀਡੀਓ ਮੈਂ ਕੀਤੀ ਹੈ ਜਿੱਥੇ ਕਿ ਕੋਲ ਬਾਥਰੂਮ ਬਣਿਆ ਹੁੰਦਾ ਸੀ, ਗੋਲ ਗੱਪੇ ਖਵਾ ਰਹੇ ਹੁੰਦੇ ਆ ਤੇ ਜੋ ਸਵੀਟ ਸ਼ੋਪ ਵਾਲੇ ਹਾਲਾਤ ਉਹਨਾਂ ਦੇ ਬੜੇ ਮਾੜੇ ਸੀਗੇ। ਅੱਜ ਇੱਕ ਪੰਜਾਬੀ ਵੀਰ ਹੈ, ਉਸ ਦੀ ਆਪਾਂ ਵੀਡੀਓ ਕਰਨ ਜਾ ਰਹੇ ਹਾਂ। ਸਿੱਧੂ ਮੂਸੇਵਾਲਾ ਦਾ ਇੱਕ ਨਾਮ, ਵਰਲਡ ਫੇਮਸ ਸਿੰਗਰ ਨਾਮ, ਉਹ ਇੱਕ ਉੱਚਾ ਨਾਮ ਕਹਿ ਸਕਦੇ ਹਾਂ ਆਪਾਂ, ਮਾਨਸਾ ਤੋਂ ਟਿੱਬਿਆਂ ਦਾ ਪੁੱਤ। ਤਾਂ ਅੱਜ ਟਿੱਬਿਆਂ ਦਾ ਪੁੱਤ ਕਹਾਂ ਜਾਂ ਮੈਂ ਕੀ ਕਹਾਂ, ਮੈਨੂੰ ਸਮਝ ਨਹੀਂ, ਅੱਖਾਂ 'ਚ ਦੁੱਖ ਆਇਆ ਜਦੋਂ ਮਾਨਸਾ ਦਾ ਨਾਂ ਲਿਆ, ਕਿਉਂਕਿ ਇੱਕ ਅਸੀਂ ਹੀਰਾ ਉੱਥੋਂ ਗਵਾ ਲਿਆ। ਤੇ ਇਹੋ ਜਿਹੀ ਵੀਡੀਓ ਹੈ, ਤੁਸੀਂ ਦੇਖ ਸਕਦੇ ਹੋ ਸਪੈਸ਼ਲ ਕੁਲਚੇ ਛੋਲੇ। ਇੱਧਰ ਦੇਖੋ ਕਿ ਉੱਤੇ ਲਿਖਿਆ ਮਾਨਸਾ ਵਾਲਿਆਂ ਦੇ। ਅਕਸਰ ਸਿੱਧੂ ਮੂਸੇਵਾਲਾ ਕਹਿੰਦਾ ਸੀ ਕਿ ਟਿੱਬਿਆਂ ਦੇ ਪੁੱਤ ਮਾਨਸਾ ਦਾ, ਕਹਿੰਦਾ ਕਿ ਮੈਂ ਨਾਮ ਕਰਤਾ, ਲੋਕਾਂ ਨੂੰ ਪਤਾ ਕਿ ਮਾਨਸਾ ਦਾ ਜੇਕਰ ਅੱਜ ਨਾਮ ਹੈ ਤਾਂ ਸਿੱਧੂ ਮੂਸੇਵਾਲੇ ਕਰਕੇ ਹੈ। ਤਾਂ ਅੱਜ ਇਹ ਨਕੋਦਰ ਦੇ ਵਿੱਚ ਬਾਈ ਕੁਲਚੇ ਲਾਉਂਦਾ। ਦੇਖੋ ਮਾਨਸਾ ਇੱਥੋਂ ਸਰਦੂਲਗੜ੍ਹ ਦੀ ਗੱਲ ਕਰੀਦਾ ਤਕਰੀਬਨ ਇੱਥੋਂ 120 ਕਿਲੋਮੀਟਰ ਹੈ, 80-85 ਕਿਲੋਮੀਟਰ ਦੂਰੋਂ ਰੇਹੜੀ ਬਾਈ ਇੱਥੇ ਲਾਉਂਦਾ ਵਾ। ਤਾਂ ਕੁਲਚਾ ਵੀ ਸਪੈਸ਼ਲ ਹੈ ਇਸ ਦਾ। ਇਸ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ, ਕਿੱਦਾਂ ਬਣਾਉਂਦੇ ਆ, ਕਿੱਦਾਂ ਦੇ ਕੰਮ ਕਾਰ ਹੈ ਇਸ ਦਾ। ਤੇ ਆ ਵੀਰ ਬਾਈ, ਬਾਈ ਕੀ ਹਾਲ ਆ? ਠੀਕ ਹੋ ਜੀ?
ਵਧੀਆ ਜੀ, ਵਧੀਆ।
ਬਾਈ, ਪਹਿਲਾਂ ਤਾਂ ਮੇਰਾ ਸਵਾਲ ਇਹੀ ਹੈ ਕਿ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ ਸੀ ਕਿ ਜੇਕਰ ਮਾਨਸਾ ਦਾ ਨਾਮ ਹੈ ਤੇ ਕਹਿੰਦਾ ਅੱਜ ਮੇਰੇ ਘਰ, ਲੋਕ ਵੀ ਕਹਿੰਦੇ ਸੀ। ਵਾਕਈ ਸੱਚੀ ਗੱਲ ਹੈ ਕਿ ਮਾਨਸਾ ਦਾ ਨਾਮ ਪਹਿਲਾਂ ਤਾਂ ਲੋਕ ਟਿੱਬੇ ਬਹੁਤ ਜ਼ਿਆਦਾ ਹੁੰਦੇ ਸੀ, ਅੱਜ ਲੋਕ ਜਾਣਦੇ ਆ ਕਿ ਟਿੱਬਿਆਂ ਦਾ ਪੁੱਤ ਮਾਨਸਾ ਵਾਲੇ। ਵਾਕਈ ਇਦਾਂ ਗੱਲ ਹੈ ਜੀ?
ਹਾਂਜੀ ਹਾਂਜੀ, ਪਹਿਲਾਂ ਟਿੱਬੇ ਜ਼ਿਆਦਾ ਹੁੰਦੇ ਸੀਗੇ ਜੀ ਉੱਧਰ।
ਤੇ ਸਿੱਧੂ ਕੋਲ ਕਦੇ ਜਾਣ ਦਾ ਸਬੱਬ ਮਿਲਿਆ ਸੀ ਤੁਹਾਨੂੰ?
ਨਹੀਂ, ਉੱਥੇ ਮੇਰੀਆਂ ਦੋ ਭੂਆ ਨੇ ਜੀ, ਜਾਂ ਗਏ ਹੋਏ ਆਪਾਂ ਉੱਥੇ।
ਗਏ ਹੋਏ ਹੋ, ਠੀਕ ਹੈ। ਹੁਣ ਆਪਾਂ ਤੁਹਾਡੇ ਇਸ ਵਿਸ਼ੇ ਤੇ ਆਉਂਦੇ ਹਾਂ, ਜੋ ਕੁਲਚਾ ਤੁਸੀਂ ਬਣਾਉਂਦੇ ਹੋ, ਕਿਸ ਤਰ੍ਹਾਂ ਬਣਾਉਂਦੇ ਹੋ?
ਕੁਲਚਾ ਆਪਣਾ ਮੱਖਣ ਪਨੀਰ ਵਾਲਾ ਹੁੰਦਾ ਹੈ, ਨਕੋਦਰ ਸ਼ਹਿਰ ਦੇ ਸਾਰਿਆਂ ਨਾਲੋਂ ਅਲੱਗ ਹੈ ਜੀ ਆਪਣਾ।
ਇੱਕ ਗੱਲ ਇਹ ਪੱਕੀ ਹੈ ਕਿ ਨਕੋਦਰ ਦੇ ਵਿੱਚ ਤੁਹਾਡੇ ਨਾਲ ਦਾ ਕੁਲਚਾ ਨਹੀਂ ਹੋਊਗਾ? ਆਪਾਂ ਚੈਲੰਜ ਕਰ ਸਕਦੇ ਹਾਂ ਵੀ ਇਹ ਸਾਡੀ ਸੱਚਾਈ ਗੱਲ ਹੈ।
ਚੈਲੰਜ ਹੈ ਜੀ ਆਪਣਾ।
ਠੀਕ ਹੈ ਜੀ, ਇੰਨਾ ਵਧੀਆ ਬਣਾਉਂਦੇ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਕਿ ਨਕੋਦਰ ਦੇ ਵਿੱਚ ਆਏ ਹੋ?
ਮੈਂ 1 ਜਨਵਰੀ ਨੂੰ ਕੰਮ ਸ਼ੁਰੂ ਕੀਤਾ ਜੀ ਇੱਧਰ, ਤੇ ਬਸ ਆਹੀ ਲਾ ਲਓ 5-7 ਮਹੀਨੇ ਹੋ ਗਏ।
1 ਜਨਵਰੀ। ਇਹ ਕੰਮ ਕਿਤੋਂ ਸਿੱਖਿਆ ਸੀ ਸਪੈਸ਼ਲੀ ਕਿ ਕਿੱਦਾਂ ਹੈ?
ਮੈਂ ਉੱਧਰੋਂ ਸਿੱਖਿਆ ਸੀਗਾ ਜੀ।
ਮਾਨਸਾ ਤੋਂ ਸਿੱਖਿਆ ਸੀ?
ਮਾਨਸਾ ਚ ਢੈਬੀ ਪਿੰਡ ਪੈਂਦਾ ਜੀ, ਹਾਂ, ਟਾਈਪੀ ਹੈ ਜੀ, ਟਾਈਪੀ ਕੁਲਵਿੰਦਰ ਬਿੱਲੇ ਦਾ ਪਿੰਡ, ਉੱਥੋਂ ਸਿੱਖਿਆ ਸੀਗਾ ਜੀ।
ਤੇ ਭਾਈ ਹਾਂ ਹੈਗਾ ਜੀ, ਠੀਕ ਆ। ਤੇ ਦੂਜੀ ਭਾਈ ਹੋਰ ਗੱਲ ਆ, ਆਪਾਂ ਦੇਖੋ ਆਮ ਦੇਖਦੇ ਹਾਂ ਯੂਪੀ ਤੋਂ, ਬਿਹਾਰ ਤੋਂ ਬਹੁਤ ਸਾਰੇ ਲੋਕ ਆ ਜਾਂਦੇ ਆ। ਚਲੋ ਆਪਣੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਉਹਨਾਂ ਦੀ ਸਫਾਈ ਨਹੀਂ ਹੁੰਦੀ, ਹਾਲਾਤ ਬੜੇ ਮਾੜੇ ਆ।
ਹਾਂਜੀ
ਪਿੱਛੇ ਮੈਨੂੰ ਕੁਦਰਤ 'ਚ ਬੜੀਆਂ ਦੁਕਾਨਾਂ ਦੇਖੀਆਂ ਕਿ ਸਮੋਸੇ ਵਗੈਰਾ ਉੱਦਾਂ ਹੀ ਪਏ ਆ, ਤੁਹਾਡਾ ਸਾਰਾ ਸਮਾਨ ਢਕਿਆ ਹੋਇਆ, ਸਫਾਈ ਵੀ ਪੂਰੀ ਹੈ, ਪਰ ਕਸਟਮਰ ਘੱਟ ਹੈ। ਅਜੇ ਤੱਕ ਆਪਾਂ ਨੂੰ ਵੀਡੀਓ ਕਰਦੇ ਹੋ ਗਏ, ਅਜੇ ਤੱਕ ਨਹੀਂ ਆਇਆ ਹੈਗਾ।
ਹਾਂਜੀ।
ਇਹਦਾ ਕੀ ਕਾਰਨ ਹੈ ਕਿ ਲੋਕ ਆਪਾਂ ਨੂੰ ਚੰਗਾ ਨਹੀਂ ਪੰਜਾਬੀ ਨੂੰ ਸਮਝਦੇ?
ਪਤਾ ਨਹੀਂ ਇਹ ਕੀ ਗੱਲ ਆ, ਬਾਕੀ ਆਪਾਂ ਨੂੰ ਟਾਈਮ ਘੱਟ ਹੋਇਆ, ਹੌਲੀ ਹੌਲੀ ਜਿੱਦਾਂ ਕਸਟਮਰ ਜੁੜਦਾ ਹੌਲੀ ਹੌਲੀ ਉਹ ਹੁੰਦਾ ਜੀ।
ਬੜੀ ਦੂਰੋਂ ਆਏ ਹੋ, ਕਹਿੰਦੇ ਘਰ ਦੇ ਵਿੱਚ ਤਾਂ ਥੋੜ੍ਹਾ ਜਿਹਾ ਦੂਰੋਂ ਕੋਈ ਰਿਸ਼ਤੇਦਾਰ ਵੀ ਆ ਜਾਵੇ ਤਾਂ ਲੱਗਦਾ ਯਾਰ ਸਾਡਾ ਪਿੰਡ 'ਚ ਆਇਆ, ਇਹਦੀ ਮਦਦ ਕਰਨੀ ਚਾਹੀਦੀ ਹੈ। ਤੁਸੀਂ ਨਕੋਦਰ 'ਚ ਆਏ ਹੋ, ਨਕੋਦਰ ਵਾਸੀਆਂ ਦੇ, ਕਿਉਂਕਿ ਕੁਲਚੇ ਜੇਕਰ ਖਾਣ ਕੋਈ ਆਊਗਾ ਤਾਂ ਹੁਣ ਕੋਈ ਦੂਰੋਂ ਨਹੀਂ ਆਉਣਾ, ਨੇੜੇ ਹੀ ਆਉਣੇ ਆ। ਨਕੋਦਰ ਵਾਸੀਆਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਬਸ ਇਹੀ ਬੇਨਤੀ ਹੈ ਜੀ, ਜਿੱਦਾਂ ਆਪਣਾ ਇੱਕ ਵਾਰੀ ਟੈਸਟ ਜ਼ਰੂਰ ਕਰਨ ਚੱਕ ਜੀ, ਜਿੱਦਾਂ ਹੋ ਸਕਿਆ, ਜੇ ਸਹੀ ਲੱਗਿਆ ਤਾਂ ਆਇਆ ਕਰਨਗੇ। ਬਾਕੀ ਆਪਾਂ ਨੂੰ ਐਂ ਵੀ ਸਹੀ ਤਾਂ ਲੱਗਣੀ ਆ, ਕਿਉਂਕਿ ਆਪਣੀ ਅਲੱਗ ਚੀਜ਼ ਅਲੱਗ ਆ ਸਾਰਿਆਂ ਨਾਲੋਂ।
ਇਹ ਗੱਲ ਪੱਕੀ ਹੈ ਨਾ, ਚੀਜ਼ ਲੱਗ ਆ।
ਹਾਂ ਹਾਂਜੀ।
ਤਾਂ ਫਿਰ ਇੱਕ ਵਾਰ ਆਪਾਂ ਹੋਰ ਮੈਂ ਕਹਿੰਦਾ ਕਹਿ ਦਈਏ ਵੀ ਕਿ ਨਕੋਦਰ ਵਾਸੀ ਇੱਕ ਵਾਰ ਆ ਕੇ ਟੈਸਟ ਤਾਂ ਕਰੋ ਕਿੱਦਾਂ ਦਾ ਸਮਾਨ ਹੈ।
ਹਾਂਜੀ ਹਾਂਜੀ, ਜ਼ਰੂਰੀ ਹੈ, ਇੱਕ ਵਾਰੀ ਚੈੱਕ ਕਰ ਲਓ। ਬਾਕੀ
ਕਿ ਜੇ ਕਿਸੇ ਨੇ ਫੋਨ 'ਤੇ ਔਡਰ ਲਿਖਾਉਣਾ ਹੈ, ਲਿਖਾ ਕੇ ਉਹ ਲਿਜਾ ਸਕਦਾ ਵਾ?
ਫੋਨ ਹਾਂਜੀ ਹਾਂਜੀ, ਫੋਨ 'ਤੇ ਪੈਕਿੰਗਾਂ ਵੀ ਹੁੰਦੀਆਂ ਨੇ ਜੀ।
ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਕੋਈ ਬੋਲ ਦਿਓ।
98727 ਜੀ, 43102 ਜੀ।
ਠੀਕ ਹੈ, ਤੇ ਇੱਕ ਬਈ ਹੋਰ ਗੱਲ ਹੈ, ਅਕਸਰ ਕਦੋਂ ਮੁੰਡੇ ਤੇਰੀ ਮੇਰਾ ਖਿਆਲ ਕਿ ਉਮਰ ਵੀ 22, 23 ਜਾਂ 25 ਸਾਲ ਹੋ ਗਈ।
ਹਾਂਜੀ ਹਾਂਜੀ।
ਅਕਸਰ ਮੁੰਡੇ ਮੋਟਰਸਾਈਕਲਾਂ ਨਾਲ ਤੁਰਿਆ ਫਿਰਦੇ ਆ, ਗੇੜੀਆਂ ਲਾਈ ਫਿਰਦੇ ਆ, ਕੋਈ ਕਿਤੇ ਕੰਮ ਕਾਰ ਕੋਈ ਨਹੀਂ। ਤੁਸੀਂ ਪਹਿਲਾਂ ਵੀ ਦੱਸਿਆ ਕਿ ਹੋਰ ਕੰਮ ਕਰਦੇ ਸੀ, ਫਿਰ ਆਹ ਕਾਰੋਬਾਰ ਕਰ ਲਿਆ।
ਹਾਂਜੀ।
ਇਹ ਕਿੱਦਾਂ ਦਾ ਸਬੱਬ ਬਣਿਆ, ਕਿੱਦਾਂ ਇਸ ਲਾਈਨ 'ਚ ਆ ਗਏ?
ਬਸ ਉੱਧਰ ਪਤਾ ਕੀ ਗੱਲ ਹੈ ਜੀ, ਉਹ ਕੰਪਨੀ ਜ਼ਿਆਦਾ ਪ੍ਰੈਸ਼ਰ ਪਾਉਂਦੀ ਸੀ।
ਕੀ 'ਚ ਕੰਮ ਕਰਦੇ ਸੀਗੇ?
ਕੋਰੀਅਰ ਦਾ ਕੰਮ ਸੀਗਾ, ਆਫਿਸ ਲਾਈਨ ਦਾ ਜੀ।
ਕੋਰੀਅਰ ਦਾ ਕੰਮ,
ਉਹ ਜ਼ਿਆਦਾ ਦਫ਼ਤਰ ਜ਼ਿਆਦਾ ਉਹ ਪਾਉਂਦੇ ਸੀ ਦਿਮਾਗ 'ਤੇ ਲੋਡ ਜੀ, ਇਸ ਲਈ ਫਿਰ ਆਹ ਕੰਮ ਕਰ ਲਿਆ।
ਆਪਣਾ ਕੰਮ ਕਰ ਲਿਆ, ਹੁਣ ਕਾਰੋਬਾਰ ਸੈੱਟ ਹੈ, ਇਹਦੇ ਨਾਲ ਗੁਜ਼ਾਰਾ ਹੋ ਜਾਂਦਾ ਵਾ।
ਹਾਂਜੀ। ਹਾਂਜੀ, ਬਸ ਚੱਲੀ ਜਾਂਦਾ ਜੀ ਹੌਲੀ ਹੌਲੀ, ਜਿੱਦਾਂ ਰੱਬ ਦੀ ਕਿਰਪਾ ਹੋਈ ਬਾਬੇ ਦੀ।
ਬਾਕੀ ਨਕੋਦਰ ਵਾਸੀ ਮਦਦ ਕਰ ਦੇਣ ਤਾਂ ਹੋਰ ਵਧੀਆ ਹੋ ਜਾਊਗਾ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੋਰ ਜ਼ਿਆਦਾ ਤਰੱਕੀ ਕਰੇ।
Okay, thank you sir.
ਤਾਂ ਮੇਰੇ ਵੱਲੋਂ ਇੱਕ ਬੇਨਤੀ ਹੈ ਨਕੋਦਰ ਵਾਸੀਆਂ ਨੂੰ ਕਿ ਮਾਨਸੇ ਦੇ ਵਿੱਚੋਂ ਬਾਈ ਆਇਆ, ਇੱਕ ਵਾਰ ਆਪਾਂ ਮੌਕਾ ਤਾਂ ਟੈਸਟ ਦਾ ਜ਼ਰੂਰ ਕਰ ਸਕਦੇ ਹਾਂ। ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਰੇਟਾਂ ਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਟੈਸਟ ਕਰਕੇ ਦੇਖੋ, ਚੰਗਾ ਲੱਗਾ ਤਾਂ ਖਾ ਲਿਓ, ਜੇ ਨਾ ਲੱਗੇ ਤਾਂ ਨਾ ਖਾਇਓ। ਤੇ ਮਦਦ ਇੱਦਾਂ ਹੀ ਹੁੰਦੀ ਹੈ, ਜ਼ਰੂਰ ਮਦਦ ਕਰਿਓ ਬਾਈ ਦੀ। ਮਾਨਸਾ ਤੋਂ ਆਇਆ, ਮਾਨਸਾ ਦੇ ਸਪੈਸ਼ਲ ਕੁਲਚੇ ਨਕੋਦਰ ਦੇ ਵਿੱਚ ਮਿਲਦੇ ਆ। ਮੇਰੇ ਸਹਿਯੋਗੀ ਸੋਨੂ ਦੇ ਨਾਲ ਹਰਦੀਪ, NNR news, Nakodar.